ਸਤਿ ਸ੍ਰੀ ਅਕਾਲ ਦੋਸਤੋ, ਮੈਂ ਬੇਅੰਤ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ ਇਸ ਵਕਤ JTN NEWS ਤੇ। ਤੇ ਹਰ ਰੋਜ਼ ਦੀ ਤਰ੍ਹਾਂ ਜਿਵੇਂ ਤੁਹਾਨੂੰ ਪਤਾ ਕਿ ਅ, ਜਥੇਦਾਰ ਘੁਮੰਡ ਸਿੰਘ ਜੀ ਖਾਲਸਾ ਤੇ ਸਾਰਾ ਜਥਾ ਇੱਥੇ ਅ, ਗੁਰੂ ਘਰ ਅ, ਸੌਣੀ ਵਿਖੇ ਬੈਠਦੇ ਨੇ ਸਵੇਰੇ ਤੇ ਸੰਗਤਾਂ ਦੇ ਦੁੱਖ ਸੁੱਖ ਰੋਜ਼ ਸੁਣਦੇ ਨੇ।
ਪਿੰਡ ਦਾ ਨਾਮ ਲਿਆ ਕਰੋ।
ਤੇ ਉਸੇ ਤਰ੍ਹਾਂ ਦੇਖੋ ਆ ਵੀ ਅੱਜ ਸਵੇਰੇ ਸਵੇਰੇ ਦਾ ਟਾਈਮ ਆ ਤੇ ਸੰਗਤਾਂ ਆਪਣਾ ਕੋਈ ਜਿਹੜੀ ਤਕਲੀਫ ਆ ਉਹ ਲੈ ਕੇ ਆਈਆਂ ਨੇ, ਆਪਾਂ ਜਾਣਨ ਦੀ ਕੋਸ਼ਿਸ਼ ਕਰ ਦਿਆਂਗੇ। ਹਾਂਜੀ ਮਾਤਾ ਜੀ।
ਹਾਂ ਪੁੱਤ, ਮੇਰਾ ਦਸ ਹਜ਼ਾਰ ਰੁਪਈਆ ਸੀ।
ਦਸ ਲੱਖ।
ਦਸ ਲੱਖ।
ਦਸ ਲੱਖ, ਹਾਂ।
ਦੱਬ ਕੇ ਬੋਲੇ ਮਾਤਾ ਜੀ।
ਮੈਥੋਂ ਬੋਲਿਆ ਨੀ ਜਾਂਦਾ ਪੁੱਤ।
ਅੱਛਾ।
ਮੇਰੇ ਜੀ ਦੰਦ ਨਿਕਲ ਗਏ।
ਨਹੀਂ, ਦਸ ਲੱਖ ਰੁਪਏ ਕਿਹਨੇ ਦਾ ਉਹ?
ਮੁੰਡੇ ਨੇ ਰੱਖ ਲਿਆ ਮੇਰੇ ਨੇ, ਵਿਚਾਲੇ ਨੇ।
ਤੇਰੇ ਮੁੰਡੇ ਨੇ ਰੱਖ ਲਿਆ?
ਹਾਂ।
ਅੱਛਾ, ਤੁਹਾਡਾ ਤੁਹਾਡਾ ਨਾਮ ਕੀ ਹੈ ਮਾਤਾ?
ਬਸ ਮੁੰਡੇ ਮੁੰਡੇ ਨੇ ਤਿੰਨ ਜੀ, ਹੋਰ ਤਾਂ ਕੁਛ ਹੈ ਨਹੀਂ ਮੇਰੇ।
ਨਹੀਂ, ਕੁੱਟਦਾ ਮਾਰਦਾ ਵੀ ਇਹ ਕਹਿੰਦੇ?
ਹੋਰ।
ਕਿਉਂ ਕੁੱਟਦਾ?
ਬਸ ਉਂਝੋ ਚੰਗਾ ਭਲਾ ਹੋਈ, ਪਤਾ ਨੀ ਕੀ ਹੋ ਗਿਆ।
ਅੱਛਾ।
ਹੂੰ।
ਹਾਂਜੀ, ਆਪਣਾ ਕੀ ਨਾਮ ਆ ਜੀ?
ਮੇਰਾ ਨਾਮ ਦਰਸ਼ਨ ਸਿੰਘ ਹੈ ਜੀ।
ਹਾਂਜੀ ਦਰਸ਼ਨ ਸਿੰਘ ਜੀ, ਇਹ ਮਤਲਬ ਮਾ- ਮਾਤਾ ਤੋਂ ਚੱਲ ਬੋਲਿਆ ਨਹੀਂ ਜਾਂਦਾ, ਤੇ ਕੀ ਪ੍ਰੋਬਲਮ ਕੀ ਹੈ ਇਹ?
ਇਹ ਸਾਡੇ ਭੂਆ ਜੀ ਨੇ ਜੀ।
ਅੱਛਾ ਜੀ।
ਇਹ ਕਲਾਰਾ ਪਿੰਡ 'ਚ ਵਿਆਹੇ ਹੋਏ ਸੀ।
ਹਾਂਜੀ।
ਇਹਨਾਂ ਦੇ ਤਿੰਨ ਬੇਟੇ ਬੇਟੇ ਇਹਨਾਂ ਦੇ ਤਿੰਨ ਬੇਟੇ ਬੇਟੇ ਹੈ ਜੀ।
ਆਹ ਮਾਈਕ ਲਿਓ। ਅੱਛਾ ਜੀ।
ਜਿੰਨਾ ਤੱਕ ਤਾਂ ਇਹ ਸਾਡੇ ਬਾਬਾ ਜੀ ਨੇ ਇੱਕੀ ਬਾਈ ਕਿੱਲੇ ਲੱਭ ਕੇ ਸਾਡੇ ਫੁੱਫੜ ਜੀ ਕੋਲੇ ਬਾਈ ਤੇਈ ਕਿੱਲੇ ਜ਼ਮੀਨ ਦੇ ਸੀ, ਬਹੁਤ ਵਧੀਆ ਕੰਮ ਸੀ ਇਹਨਾਂ ਦਾ।
ਹਾਂਜੀ। ਹਾਂ। ਠੀਕ ਹੈ ਜੀ।
ਜਿੰਨਾ ਤੱਕ ਸਾਡੇ ਫੁੱਫੜ ਜੀ ਰਹੇ, ਉਹਨਾਂ ਤੱਕ ਤਾਂ ਇਹਨਾਂ ਨੂੰ ਕੋਈ ਆਂਚ ਨਹੀਂ ਆਈ ਤੇ ਸਾਨੂੰ ਵੀ ਕੋਈ ਤਕਲੀਫ ਨਹੀਂ ਆਈ।
ਹਾਂ। ਠੀਕ ਹੈ।
ਇਹਨਾਂ ਨੂੰ ਸਿਰਫ ਇੱਕ ਬਿਮਾਰੀ ਹੈ ਜੀ, ਮਿਰਗੀ ਦਾ ਦੌਰਾ ਪੈਂਦਾ ਹੈ।
ਹਾਂ।
ਉਹ ਦੌਰੇ ਦੀ ਦਵਾਈ ਨਾ ਦਵਾਉਣ ਕਰਕੇ ਤੇ ਇਹਦੀ ਸਾਂਭ ਸੰਭਾਲ ਨਾ ਹੋਣ ਕਰਕੇ ਜਦੋਂ ਇਹ ਵਿਚਕਾਰਲੇ ਬੇਟੇ ਨਾਲ ਰ- ਰਲੇ ਸੀਗੇ, ਜਿਹੜੀ ਇਹਦੇ ਨਾਂ ਜ਼ਮੀਨ ਸੀਗੀ ਉਹ ਇਹਨਾਂ ਦੇ ਤਿੰਨੇ ਬੇਟਿਆਂ ਨੇ ਆਪਸ ਵਿੱਚ ਵੰਡ ਲਈ।
ਹਾਂ। ਅੱਛਾ। ਹਾਂਜੀ।
ਤੇ ਇਹਦੇ ਨਾਂ ਦਸ ਲੱਖ ਰੁਪਈਆ ਸੀ।
ਠੀਕ ਹੈ ਜੀ।
ਤੇ ਸੋਲਾਂ ਸਤਾਰਾਂ ਤੋਲੇ ਸੋਨਾ ਸੀਗਾ ਇਹਦੇ ਕੋਲੇ।
ਅੱਛਾ ਜੀ।
ਹਾਂ, ਜਿੰਨਾ ਤੱਕ ਇਹ ਕੰਮ ਕਰਦੇ ਰਹੇ ਉਹਨਾਂ ਤੱਕ ਇਹ ਬਹੁਤ ਵਧੀਆ ਚਲੋ ਰਹਿੰਦੇ ਰਹੇ ਆਪਦੇ ਪਰਿਵਾਰ 'ਚ।
ਠੀਕ ਹੈ।
ਜਿੱਦਾਂ ਵੀ ਆਮ ਆਪਣੇ ਘਰਾਂ ਦੇ ਹੁੰਦੇ ਆ, ਠੀਕ ਰਿਹਾ, ਸਾਨੂੰ ਕੋਈ ਤਕਲੀਫ ਨਹੀਂ ਆਈ।
ਹੁੰਦਾ ਜੀ, ਹਾਂ।
ਅਸੀਂ ਸਾਰੇ ਪਰਿਵਾਰ ਜਾਂਦੇ, ਚਲੋ ਦੀਵਾਲੀ ਲੋਹੜੀ ਨੂੰ ਕਿਤੇ ਮਿਲੇ ਆਉਂਦੇ।
ਹਾਂ।
ਪਰ ਇਦਾਂ ਦੀ ਕੋਈ ਤਕਲੀਫ ਨਹੀਂ ਸੀ ਆਈ। ਹੁਣ ਸਾਲ ਕੁ ਅ, ਡੇਢ ਕੁ ਸਾਲ ਹੋ ਗਿਆ, ਪਹਿਲਾਂ ਵੀ ਉਹ ਇਹ ਕੁੱਟਮਾਰ ਕਰਕੇ ਭੇਜਤੀ ਸੀ।
ਠੀਕ ਹੈ ਜੀ।
ਅਸੀਂ ਘਰ ਦਾ ਪਰਿਵਾਰ ਗਿਆ।
ਹਾਂ।
ਚਲੋ ਉਦੋਂ ਅਸੀਂ ਉਹਨੂੰ ਕਿਹਾ ਵਿਚਕਾਰਲੇ ਮੁੰਡੇ ਨੂੰ ਵੀ ਭਾਈ ਤੂੰ ਇਹਦੀ ਸਾਂਭ ਸੰਭਾਲ ਕਰ ਲੈ, ਹੁਣ ਕਿੰਨਾ ਕੁ ਚਿਰ ਹੈ ਵੀ ਸਿਉਣਾ ਵੀ ਤੇਰਾ, ਪੈਸੇ ਵੀ ਤੇਰੇ, ਤੂੰ ਨਾ ਦੇਈਂ, ਤੂੰ ਇਹਦੀ ਸਾਂਭ ਸੰਭਾਲ ਕਰ ਲੈ।
ਠੀਕ ਆ।
ਠੀਕ ਹੈ।
ਹਾਂ।
ਤੇ ਉਦੋਂ ਬਾਅਦ ਉਹਨਾਂ ਨੇ ਛੇ ਮਹੀਨੇ ਫੇਰ ਠੀਕ ਰੱਖੀ, ਇਹ ਕੁੱਟ ਮਾਰ ਤਾਂ ਇਹ ਕਹਿੰਦੇ ਫੇਰ ਵੀ ਕਰਦੇ ਰਹੇ।
ਨਹੀਂ, ਕੀ ਨਸ਼ੇ ਨੁਸ਼ੇ ਕਰਦਾ ਉਹ?
ਨਸ਼ੇ ਵੀ ਕੋਈ ਨਹੀਂ ਕਰਦਾ ਜੀ, ਕੰਮ ਵੀ ਵਧੀਆ ਕਰਦਾ ਹੈ।
ਫਿਰ ਐਂ ਕਾਹਤੋਂ ਕੁੱਟਦਾ ਉਹ?
ਇਹ ਪਤਾ ਨਹੀਂ ਜੀ ਕੀ ਗੱਲ ਹੈ, ਪਤਾ ਨੀ।
ਗੋਲੀਆਂ ਗੂਲੀਆਂ ਖਾਂਦਾ ਜੀ।
ਨਹੀਂ, ਜਦੋਂ ਤੁਸੀਂ ਕਹਿੰਦੇ ਵੀ ਉਧਰ ਕੋਲੇ ਸੋਨਾ ਤੇ ਪੈਸੇ ਤਾਂ ਉਹ ਲਈ ਬੈਠਾਗਾ, ਜਦੋਂ ਸੋਨਾ ਤੇ ਪੈਸੇ ਲਈ ਬੈਠਾ ਫਿਰ ਕੁੱਟਦਾ ਕਾਹਤੋਂ ਉਹਦੀ?
ਦੇਖੋ ਆਪਾਂ ਤਾਂ ਨਹੀਂ ਦੇਖਿਆ, ਇਹ ਮਾਤਾ ਹੀ ਕਹਿੰਦੀ ਹੈ। ਹਾਂਜੀ, ਦਾਰੂ ਦੂਰੂ ਤਾਂ ਖੈਰ ਪੈਸੇ ਵੀ ਚਲਾ ਗਿਆ ਜੀ ਇਹਦੇ।
ਹਾਂ,
ਫੇਰ ਅਸੀਂ ਸਾਰੇ ਸਾਡਾ ਪਰਿਵਾਰ ਇਕੱਠਾ ਹੋ ਕੇ ਉੱਥੇ ਦੇ ਸਰਪੰਚ ਸਾਹਿਬ ਸਰਦਾਰ ਦਰਸ਼ਨ ਸਿੰਘ ਕੋਲੇ ਗਏ ਸੀਗੇ ਉਹਦੇ ਘਰ, ਉੱਥੇ ਉਹ ਆ ਵੀ ਗਿਆ ਸੀ ਜੀ।
ਠੀਕ ਹੈ ਜੀ।
ਉੱਥੇ ਉਹ ਮੰਨਿਆ ਸੀਗਾ, ਕਹਿੰਦਾ ਵੀ ਮੈਂ ਮੇਰੇ ਕੋਲੇ ਹੁਣ ਦਸ ਲੱਖ ਤਾਂ ਹੈ ਨਹੀਂ, ਛੇ ਲੱਖ ਰੁਪਈਆ ਤੇ ਦਸ ਤੋਲੇ ਸੋਨਾ ਹੈ, ਮੈਂ ਦੇਊਂਗਾ ਤਾਂ ਜੇ ਮੇਰੇ ਭੂਆ ਜੀ ਹੋਰੀ ਕਹਿਣਗੀਆਂ।
ਉਹ ਮੰਨਦਾ ਵੀ ਪੈਸੇ?
ਹਾਂ, ਪੈਸੇ ਮੰਨ ਗਿਆ ਸੀ ਜੀ।
ਠੀਕ ਹੈ।
ਉਦੋਂ ਬਾਅਦ ਆ ਹੁਣ ਪਿੱਛੇ ਜੇ ਵੀ ਸਾਡੇ ਪਿੰਡ ਦੇ ਐਸਜੀਪੀਸੀ ਮੈਂਬਰ ਸਰਦਾਰ ਹਰਦੇਵ ਰੋਗੜਾ ਜੀ, ਉੱਥੇ ਦੀ ਪੰਚਾਇਤ ਤੇ ਸਾਡੀ ਮੁਲਾਜ਼ਮ ਯੂਨੀਅਨ ਵੀ ਉੱਥੇ ਇਕੱਠ ਹੋਇਆ ਸੀ ਜੀ।
ਹਾਂਜੀ ਹਾਂਜੀ।
ਗੁੱਗਾ ਮਾੜੀ ਚ ਇਕੱਠ ਹੋਇਆ ਸੀ, ਸਾਰੀ ਮਹੀਨਾ ਕੁ ਹੋਇਆ। ਉਦੋਂ ਵੀ ਉਹ ਲਿਖਤ ਵੀ ਕਰਕੇ ਗਿਆ ਜੀ, ਕਹਿੰਦਾ ਵੀ ਮੈਂ ਦਸ ਕੁ ਹਫ਼ਤੇ ਤੱਕ ਇਹ ਸੋਨਾ ਦੇ ਦੂੰਗਾ।
ਹਾਂ,
ਸੋਨਾ ਇਹ ਗੱਲ ਹੋਈ ਸੀ ਵੀ ਇਹਦਾ ਅਸੀਂ ਅ, ਪੰਚਾਇਤਾਂ ਦੋਵੇਂ ਬੈਂਕ 'ਚ ਰਖਾ ਦੇਣਗੀਆਂ, ਉਹਨੂੰ ਵੇਚ ਕੇ ਪੈਸੇ ਬਾਅਦ 'ਚ ਭਾਈ ਤੁਸੀਂ ਤਿੰਨੇ।
ਇਹ ਇਹ ਕਿੰਨੇ ਟਾਈਮ ਦੀ ਗੱਲ ਹੈ ਇਹ?
ਇਹ ਆ ਸਾਰੀ ਮਹੀਨੇ ਕੁ ਦੀ ਗੱਲ ਹੈ ਜੀ।
ਫਿਰ ਹੁਣ ਮੁੱਕਰਦਾ?
ਤੇ ਸ਼ਾਮ ਨੂੰ ਇਹ ਉੱਥੇ ਦੇ ਸਰਪੰਚ ਸਾਹਿਬ ਨੂੰ ਉਹਨੇ ਫੋਨ ਕਰਤਾ, ਕਹਿੰਦਾ ਵੀ ਤੂੰ ਤੂੰ ਤਾਂ ਕੱਲਾ ਸੀਗਾ, ਤੂੰ ਦੱਬ ਲਿਆ, ਵੀ ਉਹ ਤਾਂ ਸਿਉਣਾ ਤਾਂ ਮੇਰੇ ਭੂਆ ਜੀ ਹੋਰੀ ਲੈ ਗਿਆ ਜੀ।
ਹਾਂ,
ਸਰਪੰਚ ਸਾਹਿਬ ਨੂੰ ਇਹ ਜਵਾਬ ਦਿੱਤਾ। ਮੁੜ ਕੇ ਹਾਲ ਤੱਕ ਕੋਈ ਸਾਡੀ ਗੱਲਬਾਤ ਨਹੀਂ ਹੋਈ ਜੀ।
ਅੱਛਾ,
ਅਸੀਂ ਇਹੀ ਅਰਜ਼ ਲੈ ਕੇ ਆਪਣੇ ਹਾਂ ਬਾਬਾ ਜੀ ਕੋਲੇ ਆਏ ਸੀਗੇ।
ਬਾਬਾ ਜੀ ਕੋਲ ਆਏ ਹੋ। ਠੀਕ ਹੈ ਜੀ,
ਸਾਡੇ ਸਾਰੇ ਪਰਿਵਾਰ ਨੇ ਵੀ ਗੱਲ ਕੀਤੀ ਸੀ ਪਹਿਲਾਂ ਇਹਨਾਂ ਨਾਲ, ਇਹਨਾਂ ਨੇ ਅੱਜ ਬੁਲਾਇਆ ਸੀਗਾ ਸਾਨੂੰ।
ਠੀਕ ਹੈ ਜੀ।
ਹੁਣ ਅਸੀਂ ਤਾਂ ਇਹੀ ਕਹਿੰਦੇ ਆ ਵੀ ਮਾਤਾ ਨੂੰ ਇਨਸਾਫ ਮਿਲੇ। ਇਹਨਾਂ ਦਾ ਇੱਕ ਬੇਟਾ ਕਹਿੰਦਾ ਵੀ ਮੈਂ ਸਾਂਭ ਲੂੰਗਾ, ਅਸੀਂ ਇਦਾਂ ਵੀ ਕਿਵੇਂ ਭੇਜ ਦਈਏ।
ਹਾਂ,
ਚਲੋ ਹੁਣ ਉਹਨੇ ਕੋਈ ਪ੍ਰੋਗਰਾਮ ਕਰਨਾ, ਕਹਿੰਦਾ ਅਸੀਂ ਲੈ ਕੇ ਜਾਵਾਂਗੇ, ਪਰ ਕਹਿੰਦਾ ਵੀ ਸਾਨੂੰ ਕੁਛ ਦਬਾਓ, ਕਹਿੰਦਾ ਸਾਂਝਾ ਚਾਹੇ ਵੰਡ ਦਿਓ।
ਨਾ ਠੀਕ ਹੈ ਜੀ। ਹਾਂ
ਅਸੀਂ ਤਾਂ ਇਹੀ ਅਰਜ਼ ਕਰਦੇ ਹਾਂ ਵੀ ਇਹਦੀ ਮਾਤਾ ਦੀ ਜ਼ਮੀਨ ਹੈ ਜਿਹੜੀ, ਉਹ ਇੱਕ ਪਾਸੇ ਕਢਾ ਕੇ ਇਹਨੂੰ ਦਵਾਈ ਜਾਵੇ ਜਾਂ ਉਹਨਾਂ ਤੋਂ ਠੇਕਾ ਦਵਾਇਆ ਜਾਵੇ ਜੀ।
ਹਾਂ,
ਤਿੰਨੇ ਪਰਿਵਾਰਾਂ ਦਾ ਕੋਈ ਵਧੀਆ ਕੰਮ ਹੈ ਜੀ, ਵੀ ਕੋਈ ਉਹ ਨਹੀਂ ਹੈਗੇ, ਕੋਈ ਗਰੀਬ ਨਹੀਂ ਹੈਗੇ, ਵਧੀਆ ਕੰਮ ਹੈ।
ਠੀਕ ਹੈ ਜੀ, ਠੀਕ ਹੈ ਜੀ।
ਧੰਨਵਾਦ।
ਹਾਂਜੀ ਹਾਂਜੀ, ਤੁਸੀਂ ਕੀ ਲੱਗਦੇ ਹੋ ਮਾਤਾ ਜੀ ਦੇ ਜੀ?
ਅਸੀਂ ਭਰਾ ਲੱਗਦੇ।
ਭਰਾ ਜੀ।
ਹਾਂਜੀ, ਮੇਵਾ ਸਿੰਘ।
ਕੀ ਨਾਮ ਆ ਜੀ ਆਪਣਾ? ਮੇਵਾ ਸਿੰਘ।
ਹਾਂਜੀ, ਰੋਗੜੇ ਦਾ।
ਕਿਹੜੇ ਪਿੰਡ ਤੋਂ ਆਏ ਹੋ? ਰੋਗਲੇ ਤੋਂ। ਤੇ ਕੀ ਇਹ ਮਤਲਬ ਜਿਹੜੀ ਗੱਲਬਾਤ ਚੱਲ ਰਹੀ ਆਪਣੀ, ਕਿਵੇਂ ਆਈ ਹੈ ਗੱਲ ਇਹ?
ਹਾਂਜੀ, ਇਸ ਤਰ੍ਹਾਂ ਹੀ ਹੈ ਜਿਵੇਂ ਇਹ ਦੱਸਿਆ ਨਾ, ਉਹੀ ਗੱਲ ਹੈ, ਉਹੀ ਬਾਤ ਹੈ ਜੀ ਸਾਰਾ।
ਅੱਛਾ, ਹਾਂ, ਅੱਛਾ, ਫਿਰ ਹੁਣ ਚਾਹੁੰਦੇ ਕੀ ਹੋ ਫਿਰ ਤੁਸੀਂ?
ਅਸੀਂ ਚਾਹੁੰਦੇ ਵੀ ਸਾਡਾ ਸੋਨਾ ਦਵਾਇਆ ਜਾਵੇ ਭੈਣ ਨੂੰ,
ਅੱਛਾ,
ਨਾਲੇ ਪੈਸੇ ਦਵਾਏ ਜਾਣ।
ਹਾਂ,
ਅਸੀਂ ਇਹੀ ਬੇਨਤੀ ਲੈ ਕੇ ਆਏ ਹਾਂ ਜੀ।
ਨਹੀਂ ਪਹਿਲਾਂ ਤੁਹਾਡੀਆਂ ਪੰਚਾਇਤਾਂ 'ਚ ਜਿਹੜੀਆਂ ਗੱਲਾਂ ਹੋਈਆਂ ਨੇ ਫਿਰ ਉਹ,
ਉਹ ਗੱਲਾਂ ਹੁਣ ਮੁੱਕਰ ਗਏ ਬਾਅਦ 'ਚ ਹੀ, ਉਦੋਂ ਹਾਂ ਕਰਕੇ ਗੱਲਾਂ ਹੁਣ ਮੁੱਕਰ ਗਏ।
ਹਾਂ, ਹੁਣ ਮੁੱਕਰ ਗਏ। ਠੀਕ ਹੈ ਜੀ।
ਇਹ ਹੋ ਗਿਆ ਵੀ ਯਾਰ ਵੀ ਯਾਰ ਤਿੰਨ ਮੁੰਡੇ ਹੋਣ, ਪੋਤੇ ਪੋਤੀਆਂ ਹੋਣ, ਇਹ ਕਿਹੜੇ ਲੁੱਟ ਯਾਰ, ਇਹਦਾ ਕੀ ਹਾਲ ਹੈ ਯਾਰ ਇਹ ਲੋਕਾਂ ਨੂੰ ਸਾਡੇ।
ਨਹੀਂ, ਉਹ ਕਰਾਂਗੇ ਉਹਦੇ ਨਾਲ ਗੱਲ ਅਸੀਂ। ਹੁਣ ਸਾਡੇ ਲਈ ਸਿੱਖ ਜਥੇਬੰਦੀਆਂ ਕੋਲੇ ਆਈ ਹੈ ਇਹ ਗੱਲ। ਹਾਂ, ਤੁਹਾਡਾ ਸਹਿਯੋਗ ਚਾਹੀਦਾ ਪੱਕਾ ਨਾਲ। ਹਾਂ, ਕਿਉਂ ਸਹਿਯੋਗ ਤਾਂ ਹੈ, ਮਤਲਬ ਤੁਸੀਂ ਕਹੋਗੇ ਵੀ ਇਹ ਦੋ ਵਾਰੀ ਬੰਦਾ ਮੁੱਕਰ ਗਿਆ। ਇਹ ਕੈ ਕਈ ਵਾਰੀ ਮੁੱਕਰਿਆ ਇਹ? ਅੱਛਾ, ਦੋ ਵਾਰੀ ਮੁੱਕਰ ਗਿਆ। ਹੂੰ, ਇਹ ਬ- ਮੁੱਕਰਦਾ ਕਾਹਤੋਂ ਹੈ? ਕੋਈ ਨਸ਼ਾ ਨੁਸ਼ਾ ਕਰਦਾ ਹੈ ਬੰਦਾ?
ਮੰਨਦਾ ਹੈਗਾ ਕਹਿੰਦਾ।
ਆਪਾਂ ਤੀ ਨਹੀਂ ਨਹੀਂ ਉਹਨੂੰ ਉਹਨੂੰ ਆਪਾਂ ਬੁਲਾ ਲਾਂਗੇ, ਵਿੱਚ ਇਕੱਠ 'ਚ ਹੀ ਬੁਲਾ ਲਾਂਗੇ। ਜੇ ਉਹ ਮੁਕਰਾਉਂਦੀ ਆ, ਉਸੇ ਨੂੰ ਬੁਲਾ ਲਾਂਗੇ। ਆਵਾਂ, ਜ਼ਰੂਰ ਆਵਾਂਗੇ ਜੀ। ਹਾਂ, ਇਹ ਟਾਈਮ ਲੈ ਕੇ ਤੇ ਉਹ ਵਿਚਾਰੀ ਦੇਖ ਕਿਹੜੇ ਲੁੱਟ, ਮੈਨੂੰ ਤਾਂ ਇਹ ਦੇਖ ਕੇ ਊਈਂ ਅੱਖਾਂ 'ਚੋਂ ਪਾਣੀ ਆ ਗਿਆ ਯਾਰ। ਕਹੇ ਕਹੇ ਜੇ ਸਾਡੇ ਬਜ਼ੁਰਗ ਰੋਂਦੇ ਫਿਰਦੇ ਨੇ। ਇਹ ਪ੍ਰਸ਼ਾਸਨ ਵੀ ਸਾ- ਸਾਡਾ ਪ੍ਰਸ਼ਾਸਨ ਵੀ ਅੰਨਾ ਹੋ ਰਿਹਾ ਹੈ। ਇੱਕ ਸਰਪੰਚ ਸਾਹਿਬ, ਮੈਂ ਬੇਨਤੀ ਕਰਦਾ ਤੁਹਾਨੂੰ, ਮਤਲਬ ਹੱਥ ਜੋੜ ਕੇ, ਇਹ ਇਹ ਇਹੋ ਜਿਹੇ ਲੋਕਾਂ ਨੂੰ ਨਾ, ਮਤਲਬ ਅਫਸਰਾਂ ਨੂੰ ਕਹਿ ਕੇ ਦੇਖੋ, ਇਹ ਇਹ ਕਿੱਡਾ ਵੱਡਾ ਜ਼ੁਲਮ ਹੋ ਰਿਹਾ ਹੈ। ਹਾਂ, ਉਹੀ ਤਾਂ- ਤਾਂ ਉਹ ਤੁਹਾਡੀ ਭੈਣ ਦੀ ਦੇਖ ਲਓ ਸੱਤ ਨਹੀਂ, ਪੱਚੀ ਪੱਚੀ ਲੱਖ ਰੁਪਇਆ ਵੰਡਾਇਆ ਸੀ ਦਿੱਤੀ ਇਹਨਾਂ ਨੂੰ ਜਦੋਂ ਇਹ ਅੱਡ ਹੋਏ ਨੇ। ਆ ਆ ਉਹ ਮੁੰਡਿਆਂ ਨੂੰ ਉਹੀ ਗੱਲ ਕਰਦਾ, ਦੇਖੋ ਇਹ ਕਿਹੜੇ ਲੁੱਟ ਰੁੱਲਦੀ ਫਿਰਦੀ ਹੈ। ਕੋਈ ਗੱਲ ਨਹੀਂ, ਭੂਆ ਭਾ ਨੂੰ ਆਪਾਂ ਸਭ ਨੂੰ ਬੁਲਾ ਲਾਂਗੇ। ਜਦੋਂ ਇਹਦੇ ਨਾਂ ਹੈ ਤਾਂ ਉਦੋਂ ਭੱਜਣਗੇ। ਉਹਨਾਂ ਨੂੰ ਸੱਤ ਤਿੰਨੇ ਚਾਰੇ ਭਾਈਆਂ ਨੂੰ ਇਤਲਾਹ ਕਰ ਦਿਓ।
ਖਿੱਚ ਦਾਂਗੇ ਫੜ ਕੇ ਨੂੰ।
ਹਾਂ, ਮਤਲਬ ਵੀ ਭਾਈ ਐਂ ਕਰਕੇ ਐਂ ਉੱਥੇ ਬ- ਮ- ਗੱਲ ਪਹੁੰਚ ਗਈ ਜਥੇਬੰਦੀ ਦੇ ਵਿੱਚ। ਹਾਂ, ਆਪਦਾ ਮਤਲਬ ਉਹ ਕਰਨ ਤੇ ਇਹ- ਹਾਂ, ਨੰਬਰ ਨੋਟ ਕਰ ਲਓ ਮੇਰਾ। ਹਾਂ, ਤੇ ਇਹ ਹੁਣ ਸੋ- ਤੁਹਾਡੀ ਪੰਚਾਇਤ ਦਾ ਸਹਿਯੋਗ ਚਾਹੀਦਾ ਹੈ। ਹਾਂਜੀ, ਠੀਕ ਹੈ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।